ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਰ।
ਬਹੁਤ ਸ਼ੁਕਰੀਆ ਜੀ।
ਬੜੇ ਡਿਫਰੈਂਟ ਜਿਹੇ ਮੁੱਦੇ ਦੇ ਉੱਤੇ ਫਿਲਮ ਲੈ ਕੇ ਆਏ ਹੋ।
ਜੀ।
ਸਭ ਤੋਂ ਪਹਿਲਾਂ ਇਹ ਜਾਣਨਾ ਸਰ, ਕਿੱਦਾਂ ਦੀ ਫੀਲਿੰਗ ਹੈ?
ਅਸਲ 'ਚ ਜੀ ਅਸੀਂ ਤਾਂ ਆਰਟਿਸਟ ਹਾਂ। ਮੈਂ ਸਭ ਤੋਂ ਜ਼ਿਆਦਾ ਸਾਡੇ ਪ੍ਰੋਡਿਊਸਰ ਸਾਹਿਬਾਨ ਨੂੰ ਇਸ ਗੱਲ ਦਾ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਉਹਨਾਂ ਨੇ ਇੱਕ ਨਿਵੇਕਲਾ ਜਿਹਾ ਮੁੱਦਾ ਚੁੱਕਿਆ। ਐਕਟਰ ਹੋਣ ਦੇ ਨਾਤੇ ਕਈ ਸਾਲ ਹੋ ਗਏ ਨੇ ਸਾਨੂੰ ਕੰਮ ਕਰਦਿਆਂ ਨੂੰ ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਫਿਲਮਾਂ ਕਰਨ ਦਾ ਮੌਕਾ ਮਿਲਦਾ ਹੈ। ਇਸ ਵਾਰ ਇਹ ਕੁਝ ਨਵਾਂ ਸੀ, ਕਿਉਂਕਿ ਸਾਨੂੰ ਅਕਸਰ ਆਖਿਆ ਜਾਂਦਾ ਸੀ ਕਿ ਕੋਈ ਇਹੋ ਜਿਹਾ ਕੁਝ ਕਰਿਆ ਕਰੋ ਜਿਹਦੇ 'ਚ ਕੋਈ ਮੈਸੇਜ ਹੋਵੇ, ਕੋਈ ਨਵੀਂ ਕੋਈ ਤੁਸੀਂ ਸੇਧ ਦੇ ਸਕੋ ਕਿਸੇ ਨੂੰ, ਸਾਡੇ ਜ਼ਿਮੀਂਦਾਰੇ ਦੇ ਹਿਸਾਬ ਨਾਲ ਸਮਝ ਲਓ ਜਾਂ ਕੁਝ ਵੀ। ਤਾਂ ਇਸ ਵਾਰ ਸਾਡੇ ਪ੍ਰੋਡਿਊਸਰਾਂ ਨੇ ਇਸ ਤਰ੍ਹਾਂ ਦਾ ਸਬਜੈਕਟ ਚੁਣਿਆ। ਜਦ ਸਾਡੇ ਕੋਲੇ ਆਏ ਤਾਂ ਮੈਨੂੰ ਵੀ ਚੰਗਾ ਲੱਗਿਆ ਵੀ ਚਲੋ ਕੁਝ ਨਵਾਂ ਕਰਨ ਨੂੰ ਮਿਲ ਰਿਹਾ, ਤਾਂ ਅਸੀਂ ਕਬੂਲ ਕਰ ਲਈ ਉਹ ਗੱਲ। ਤੇ ਬਸ ਜੀ, ਇਹਨਾਂ ਨੂੰ ਮੁਬਾਰਕਾਂ ਔਰ ਬਾਕੀ ਵਾਹਿਗੁਰੂ ਜੋ ਕਰੂਗਾ ਚੰਗਾ ਹੀ ਹੋਊਗਾ।
ਅੱਛਾ ਸਰ, ਇੱਕ ਚੀਜ਼
ਗਿੱਲ ਸਾਹਿਬ ਨਾ, ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਤੁਹਾਡੀ ਤੋਰ ਦੇ ਹਮੇਸ਼ਾ ਚਰਚੇ ਹੁੰਦੇ ਆ, ਪਰ ਇਸ ਫਿਲਮ ਦੇ ਵਿੱਚ ਜੋ ਤੁਸੀਂ ਭੂਮਿਕਾ ਨਿਭਾਈ, ਚਾਹੇ ਉਹ ਬੋਡੀ ਲੈਂਗੁਏਜ ਦੀ ਹੋਵੇ, ਬਿਲਕੁਲ ਅਲੱਗ ਸੀਗਾ, ਸਭ ਤੋਂ ਬੈਸਟ ਸੀਗਾ।
Thank you, thank you so much.
ਉਹ ਐਕਸਪੀਰੀਅੰਸ ਕਿਵੇਂ ਦਾ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਡਿਫਰੈਂਟ ਕੀਤਾ?
ਅਸਲ 'ਚ ਨਾ ਜੀ, ਇੱਕ ਐਕਟਰ ਹੋਣ ਦੇ ਨਾਤੇ ਆਪਾਂ ਅਬਜ਼ਰਵ ਕਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੇ ਕਰੈਕਟਰਸ ਨੂੰ ਵੇਖੀਦਾ ਹੈ। ਹਰ ਏਜ ਗਰੁੱਪ ਦੇ ਵਿੱਚ ਅਲੱਗ ਤਰ੍ਹਾਂ ਦਾ ਉਹਦੀ ਬਾਡੀ ਲੈਂਗੁਏਜ ਹੁੰਦੀ ਹੈ। ਉਹ ਥੋੜਾ ਤਜਰਬਾ ਵੀ ਹੋ ਜਾਂਦਾ ਹੈ। ਕੋਸ਼ਿਸ਼ ਕੀਤੀ ਹੈ ਵੀ ਜੇ ਇੱਕ 85 ਸਾਲ ਦਾ ਬੰਦਾ ਹੋਵੇ ਤਾਂ ਉਹਨੂੰ ਕਿਸ ਤਰ੍ਹਾਂ ਉਹਦੀ ਬਾਡੀ ਲੈਂਗੁਏਜ ਜਾਂ ਕਿਸ ਤਰ੍ਹਾਂ ਉਹਦੀ ਗੱਲਬਾਤ ਹੋਣੀ ਚਾਹੀਦੀ ਹੈ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਫਿਰ ਸ਼ੁਕਰੀਆ ਤੁਹਾਡਾ, ਔਰ ਚੰਗਾ ਹੀ ਹੋਣਾ ਹੈ। ਔਰ ਫਿਰ ਮੇਰੇ ਨਾਲ ਟੀਮ ਵੇਖੋ, ਇਸ ਤਰ੍ਹਾਂ ਦੇ ਆਰਟਿਸਟ
ਭਾਜੀ, ਕਾਮਯਾਬ ਹੋ।
ਇਸ ਤਰ੍ਹਾਂ ਦੇ ਆਰਟਿਸਟ ਨਾਲ ਮਿਲ ਗਏ ਜੀ, ਹੋਰ ਕੀ ਚਾਹੀਦਾ ਹੈ? ਸਾਡੇ ਪੂਨਮ ਜੀ ਨੇ ਬਹੁਤ ਅੱਛਾ ਕੰਮ ਕੀਤਾ। ਸਰਬਜੀਤ ਚੀਮਾ ਸਾਹਿਬ ਬਹੁਤ ਹੀ ਅੱਛੇ ਆਰਟਿਸਟ ਨੇ, ਬਹੁਤ ਅੱਛੇ ਇਨਸਾਨ ਨੇ। ਸਾਰੀ ਟੀਮ ਦੇ ਨਾਲ ਸਾਰੇ ਚੰਗੇ ਕੰਮ ਕਰ ਜਾਂਦੇ ਆ। ਸਾਡੀਆਂ ਲੜਕੀਆਂ, ਇਹਨਾਂ ਨੇ ਵੇਖੋ ਕਿੰਨਾ ਵਧੀਆ ਕੰਮ ਕੀਤਾ। ਸਾਡੇ ਹੀਰੋਇਨ ਔਰ ਦੋਵੇਂ ਕੁੜੀਆਂ ਨੇ ਕਮਾਲਾਂ ਕੀਤੀਆਂ। ਤੇ ਚਲੋ ਰਲ ਮਿਲ ਕੇ ਹੁੰਦਾ ਹੈ। ਇਹਨਾਂ ਦਾ ਨਵਾਂ ਉਪਰਾਲਾ ਸੀ ਔਰ ਚੰਗੀ ਨੇਕ ਨੀਤੀ ਨਾਲ ਇੱਕ ਨਵਾਂ ਸਬਜੈਕਟ ਲੈ ਕੇ ਆਏ ਹੈ। ਤੇ ਸਾਰਿਆਂ ਨੂੰ ਮੁਬਾਰਕਾਂ ਵੀ ਔਰ ਅਰਦਾਸ ਵੀ ਹੈ ਕਿ ਇਹ ਇਹਨਾਂ ਨੂੰ ਵਾਹਿਗੁਰੂ ਹੋਰ ਸਮਰੱਥਾ ਬਖਸ਼ਣ ਕਿ ਅਗਲੇ ਸਮੇਂ ਵਿੱਚ ਹੋਰ ਕੰਮ ਕਰ ਸਕਣ, ਕਿਉਂਕਿ ਜਦ ਵੀ ਕੋਈ ਨਵਾਂ ਪ੍ਰੋਡਿਊਸਰ ਆਉਂਦਾ ਹੈ ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਆਰਟਿਸਟਾਂ ਨੂੰ ਵੱਧ ਤੋਂ ਵੱਧ ਕੰਮ ਤਾਂ ਹੀ ਮਿਲ ਸਕਦਾ ਕਿ ਚੰਗੇ ਇਨਵੈਸਟ ਕਰਨ ਵਾਲੇ ਲੋਕ ਆਉਣ ਮੈਦਾਨ 'ਚ। ਤੇ ਮੈਂ ਬੁੱਟਰ ਸਾਹਿਬ ਨੂੰ, ਹੈਰੀ ਜੀ ਨੂੰ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਹੋਰ ਸਮਰੱਥਾ ਬਖਸ਼ਣ ਔਰ ਹੋਰ ਸ਼ਕਤੀ ਬਖਸ਼ਣ ਤਾਂ ਕਿ ਹੋਰ ਵੱਧ ਚੜ੍ਹ ਕੇ ਨਵੀਆਂ ਫਿਲਮਾਂ ਕਰ ਸਕਣ।
ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਅਸੀਂ ਕਿੰਨੇ ਟਾਈਮ ਤੋਂ ਸਾਡੀ ਲੜਾਈ ਚੱਲਦੀ ਹੈ ਕਿ ਸਾਡੇ ਫਸਲਾਂ ਦੀ, ਸਾਡੇ ਹੱਕਾਂ ਦੀ, ਜੇ ਪਿੰਡੋਂ ਪਿੰਡੀ ਜਾ ਕੇ ਕਿਤੇ ਇਹ ਸੁਨੇਹਾ ਦਿੱਤਾ ਜਾਵੇ ਕਿ ਅਸੀਂ ਆਪਣੀਆਂ ਫਸਲਾਂ ਨੂੰ ਏਦਾਂ ਵੀ ਵੇਚ ਸਕਦੇ ਹਾਂ ਤੇ ਮੈਨੂੰ ਲੱਗਦਾ ਕਿ ਬਹੁਤ ਚੰਗਾ ਹੋਵੇਗਾ ਸਾਡੇ ਲਈ।
ਹਾਂਜੀ, ਅਸਲ 'ਚ ਤਾਂ ਉਹ ਅਲੱਗ ਇੱਕ ਗੱਲ ਹੈ, ਲੇਕਿਨ ਉਹਨੂੰ ਫਿਲਮ ਦੇ ਵਿੱਚ ਇੱਕ ਗੁੰਦਿਆ ਗਿਆ, ਇੱਕ ਨਵੀਂ ਗੱਲ ਨੂੰ, ਉਸ ਚੀਜ਼ ਨੂੰ, ਉਸ ਮੁੱਦੇ ਨੂੰ ਲੈ ਕੇ ਆਏ ਹੈ। ਤੇ ਫਿਲਹਾਲ ਤਾਂ ਆਪਾਂ ਫਿਲਮ ਬਾਰੇ ਗੱਲ ਕਰ ਸਕਦੇ ਹਾਂ, ਬਾਕੀ ਜਿਹੜੇ ਕਿਸਾਨੀ ਮੁੱਦੇ ਤਾਂ ਅਲੱਗ ਢੰਗ ਨਾਲ ਗੱਲ ਕਰਨੀ ਪੈਂਦੀ ਹੈ। ਤੇ ਪਰ ਉਸ ਚੀਜ਼ ਨੂੰ ਫਿਲਮ ਦੇ ਵਿੱਚ ਇੱਕ ਥੋੜ੍ਹੇ ਸਮੇਂ ਦੇ ਵਿੱਚ ਇੱਕ ਸੁਨੇਹਾ ਦੇਣਾ ਵੱਡੀ ਗੱਲ ਹੁੰਦੀ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।